ਇਹ ਸਾਡੀ ਹੈਚਰੀ ਆ। ਸਾਡੇ ਕੋਲ ਟੋਟਲ ਇੱਥੇ 6 ਮਸ਼ੀਨਾਂ ਲੱਗੀਆਂ, ਚਾਰ ਸੈਟਰ ਨੇ, ਦੋ ਹੈਚਰ ਨੇ। ਹਰ 6ਵੇਂ, 5ਵੇਂ 20,000 ਅੰਡਾ ਲੈਂਦੇ ਆ।
ਤੇ ਆਪਾਂ ਮਹੀਨੇ ਦੇ ਕਿੰਨੇ ਚਿਕਸ ਜਿਹੜੇ ਕੱਢ ਦਿੰਦੇ ਆ?
ਮਹੀਨੇ ਦੇ ਦੇਖ ਲਓ ਜੀ, ਸਾਡੇ 6 ਹੈਚ ਹੋ ਗਏ, 1,20,000 ਚਿਕਸ ਕੱਢਦੇ ਆ ਇੱਥੇ ਅਸੀਂ। ਇਦਾਂ ਹੈਚ ਹੁੰਦੇ ਆ, ਦੇਖ ਲਓ, ਠੀਕ ਆ। ਪਿਕਿੰਗ ਹੁੰਦੀ ਪਈ ਆ।
ਠੀਕ ਹੈ।
ਹਾਂਜੀ ਹਾਂ, ਇਹ ਅੰਡਾ ਟੁੱਟ ਰਿਹਾ ਦੇਖੋ।
ਠੀਕ ਹੈ।
ਹਾਂਜੀ ਹਾਂ, ਬਿਲਕੁਲ ਹੈਲਦੀ।
ਤਿਆਰ ਆ ਪੂਰਾ।
ਬਿਲਕੁਲ।
ਘੱਟੋ ਘੱਟ ਜੇ ਬਾਈਆਂ ਦੇ ਆਪਾਂ ਐਕਸਪੀਰੀਅੰਸ ਦੀ ਗੱਲ ਕਰੀਏ, 30 ਤੋਂ 35 ਸਾਲ ਪੁਰਾਣਾ ਐਕਸਪੀਰੀਅੰਸ ਆ ਇਹ ਲਾਈਨ ਦੇ। ਜੇ ਗੱਲ ਕਰੀਏ ਆਪਾਂ, ਪੁਰਾਣੇ ਖੁੰਡ ਆ ਮਿੱਤਰੋ। ਦੇਸੀ ਮੁਰਗੀਆਂ ਦਾ ਵੀਰਾਂ ਦਾ ਕੰਮ ਆ ਮਿੱਤਰੋ। ਆਂਡੇ ਤੋਂ ਲੈ ਕੇ ਵੱਡੇ ਮੁਰਗੇ ਤੱਕ ਸਾਰਾ ਕੁਝ ਮਿਲਦਾ। ਤੇ ਜਿਹੜਾ ਇਹ ਕੰਮ ਆ ਚੂਚਿਆਂ ਵਾਲਾ, ਸਾਰੀ ਪੋਲਟਰੀ ਵਾਲਾ, ਵੱਡੇ ਮੁਰਗੇ ਵਾਲਾ, ਹੋਲਸੇਲ ਵਾਲਾ ਕੰਮ ਹੀ ਆ ਜਮਾ।
ਬਿਲਕੁਲ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਆਪਣੀ ਪਿੰਡ ਉਗੋਕੇ ਦੇ ਵਿੱਚ। ਵੀਰ ਪੱਪੂ ਚੂਚੇ ਵਾਲਿਆਂ ਦਾ ਤੁਸੀਂ ਨਾਂ ਸੁਣਿਆ ਹੋਣਾ ਤੇ ਬਹੁਤ ਪੁਰਾਣੇ ਖੁੰਡ ਨੇ ਮੁਰਗੀ ਪਾਲਕ ਲਈ ਲਾਈਨ ਦੇ। ਦੇਸੀ ਮੁਰਗੀਆਂ ਦਾ ਵੀਰਾਂ ਦਾ ਕੰਮ ਆ ਮਿੱਤਰੋ। ਆਂਡੇ ਤੋਂ ਲੈ ਕੇ ਵੱਡੇ ਮੁਰਗੇ ਤੱਕ ਸਾਰਾ ਕੁਝ ਮਿਲਦਾ। ਘੱਟੋ ਘੱਟ ਜੇ ਬਾਈਆਂ ਦੇ ਆਪਾਂ ਐਕਸਪੀਰੀਅੰਸ ਦੀ ਗੱਲ ਕਰੀਏ, 30 ਤੋਂ 35 ਸਾਲ ਪੁਰਾਣਾ ਐਕਸਪੀਰੀਅੰਸ ਆ ਇਹ ਲਾਈਨ ਦੇ। ਜੇ ਗੱਲ ਕਰੀਏ ਆਪਾਂ, ਪੁਰਾਣੇ ਖੁੰਡ ਆ ਮਿੱਤਰੋ। ਤੇ ਮੁਰਗੀ ਨੂੰ ਕਿਹੜੀ ਬਿਮਾਰੀ ਕਦੋਂ ਲੱਗਣੀ ਆ ਤੇ ਕਦੋਂ ਉਹਨੇ ਆਂਡਾ ਧਰਨਾ, ਸਾਰੀ ਜਾਣਕਾਰੀ ਇਹਨਾਂ ਨੂੰ ਹੈਗੀ ਆ ਮੁੱਢ ਤੋਂ। ਤੇ ਬਾਕੀ ਗੱਲਬਾਤ ਆਪਾਂ ਬਾਈ ਬਿੰਦਰ ਨਾਲ ਕਰਾਵਾਂਗੇ। ਹੋਰ ਬਿੰਦਰ, ਕੀ ਹਾਲ ਸਵਾਗਤ ਆ ਪੇਜ ਤੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਅੱਜ ਤੁਹਾਨੂੰ ਇਹਨਾਂ ਦੇ ਫਾਰਮ ਦੇ ਦਰਸ਼ਨ ਕਰਾ ਰਹੇ ਆ ਮਿੱਤਰੋ। ਫਾਰਮ ਦੇ ਅੰਦਰ ਆਪਾਂ ਖੜੇ ਆ ਤੇ ਆਹ ਦੇਖ ਸਕਦੇ ਹੋ, ਇਹ ਇਹਨਾਂ ਦਾ ਵੀਰਾਂ ਦਾ ਫਾਰਮ ਆ। ਤੇ ਆਪਣੇ ਕੋਲ ਵੈਰਾਈਟੀ ਬਿੰਦਰ ਕਿਹੜੀ ਕਿਹੜੀ ਹੁੰਦੀ ਹੈ?
ਵੈਰਾਈਟੀ ਬਾਈ ਜੀ ਸਾਡੇ ਕੋਲੇ ਆਂਡੇ ਵਾਲੀ ਵੀ ਆ ਔਰ ਆਂਡੇ ਮੀਟ ਦੋਨੋਂ ਵਾਲੀ ਆ।
ਆਂਡੇ ਮੀਟ ਦੋਨਾਂ ਵਾਲੀ ਆ।
ਹਾਂਜੀ ਹਾਂ, ਇੱਕ ਕੱਲੀ ਆਂਡੇ ਵਾਲੀ ਆ, ਜਿਹਨੂੰ ਬਰਾਊਨ ਲੇਅਰ ਬੋਲਦੇ ਆ ਅਸੀਂ, ਠੀਕ ਹੈ।
ਠੀਕ ਹੈ।
ਔਰ ਇੱਕ ਸਾਡੇ ਕੋਲ ਆਂਡੇ ਔਰ ਮੀਟ ਦੋਨੋਂ ਵਾਲੀ ਆ, ਜਿਹਨੂੰ ਅਸੀਂ ਡਬਲ ਪਰਪਸ ਕਲਰ ਬਰੀਡ ਬੋਲਦੇ ਆ।
ਠੀਕ ਹੈ। ਤੇ ਮਿੱਤਰੋ, ਜੇ ਹੁਣ ਮੁਰਗੀਆਂ ਵਾਲੀ ਆਪਾਂ ਗੱਲ ਕਰੀਏ ਤੇ ਅੱਜ ਦਾ ਜਿਹੜਾ ਸਮਾਂ ਹੈਗਾ, ਜਿਹੜਾ ਡੇ ਆਪਣੇ ਮੰਨ ਕੇ ਚਲੋ ਦਿਨ ਹੁਣ ਚੱਲਦੇ ਆ, ਇਹ ਜਮਾ ਸਹੀ ਟਾਈਮ ਆ ਮੁਰਗੀ ਪਾਲਣ ਦਾ?
ਬਿਲਕੁਲ ਜੀ, ਮਾਰਚ ਤੋਂ ਲੈ ਕੇ, ਠੀਕ ਹੈ, ਜਿਹੜਾ ਜੁਲਾਈ ਅਗਸਤ ਤੱਕ ਮਹੀਨਾ, ਇਹ ਚੂਚਿਆਂ ਦਾ ਟਾਈਮ ਹੈ।
ਚੂਚਿਆਂ ਦਾ ਟਾਈਮ।
ਹਾਂਜੀ ਹਾਂ, ਜੋ ਲੋਕ ਅੰਡੇ ਦਾ ਕੰਮ ਕਰਨਾ ਚਾਹੁੰਦੇ ਆ, ਉਹਨਾਂ ਲੋਕਾਂ ਲਈ ਬਿਲਕੁਲ ਇਹ ਰਾਈਟ ਟਾਈਮ, ਬਿਲਕੁਲ ਸਹੀ ਟਾਈਮ ਆ।
ਮਤਲਬ ਜਦੋਂ ਨੂੰ ਉਹਦਾ ਅੰਡੇ ਦੇਣ ਦਾ ਸਮਾਂ ਆਉਣਾ, ਉਦੋਂ ਨੂੰ ਉਹ ਬੜਾ ਵਧੀਆ ਅੰਡੇ ਦੇਣ ਯੋਗ ਬਣ ਜੂ ਚੂਚਾ।
ਬਿਲਕੁਲ ਜੀ, 11ਵੇਂ ਮਹੀਨੇ ਦੇ ਵਿੱਚ ਅੰਡੇ ਦੀ ਫੁੱਲ ਡਿਮਾਂਡ ਹੁੰਦੀ ਆ।
ਠੀਕ ਹੈ।
ਪੰਜਾਬ, ਹਰਿਆਣਾ, ਰਾਜਸਥਾਨ, J&K, ਸਭ ਜਗ੍ਹਾ।
ਤੇ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਆਪਣੇ ਕੋਲ?
ਵੈਰਾਈਟੀ ਸਾਡੇ ਕੋਲ ਦੇਖੋ, ਕਲਰ ਬਰੀਡ ਹੈ ਜਿਹੜੀ ਡਬਲ ਪਰਪਸ ਹੈ, ਉਹ ਬਰੀਡ ਹੈ, ਔਰ ਇੱਕ RIR ਆ, ਜਿਹਨੂੰ ਅਸੀਂ ਬਰਾਊਨ ਲੇਅਰ ਬੋਲਦੇ ਹਾਂ।
ਠੀਕ ਹੈ, ਬਰਾਊਨ ਲੇਅਰ ਬੋਲਦੇ ਆ ਮਿੱਤਰੋ, RIR। ਵੈਰਾਈਟੀਆਂ ਵੀਰਾਂ ਕੋਲੋਂ ਤੁਹਾਨੂੰ ਸਾਰੀਆਂ ਹੀ ਮਿਲ ਜਾਣਗੀਆਂ।
ਬਿਲਕੁਲ, ਦੋ ਵੈਰਾਈਟੀਆਂ ਸਾਡੇ ਕੋਲ।
ਦੋ ਵੈਰਾਈਟੀਆਂ।
ਹਾਂਜੀ।
ਤੇ ਮਿੱਤਰੋ, ਇਧਰਲੀ ਸਾਈਡ ਮਾਰ ਦੀਂ ਮਾੜਾ ਜਿਹਾ ਕੈਮਰਾ। ਤੇ ਜਿਹੜੀਆਂ ਤੁਸੀਂ ਵੈਰਾਈਟੀਆਂ ਪਾਲਦੇ ਹੋ, ਜੇ ਮੰਨ ਕੇ ਚੱਲੋ ਤੁਹਾਥੋਂ ਕੋਈ ਵੀਰ ਚੂਚੇ ਲੈ ਗਿਆ ਜਾਂ ਵੱਡੀਆਂ ਮੰਨ ਕੇ ਚੱਲੋ ਮੁਰਗੀਆਂ ਲੈ ਗਿਆ, ਤਾਂ ਫੀਡ ਵਗੈਰਾ ਆਪਾਂ ਸਾਰਾ ਕੁਝ ਪ੍ਰੋਵਾਈਡ ਕਰਵਾ ਦਿੰਦੇ ਹਾਂ?
ਬਿਲਕੁਲ, ਬਿਲਕੁਲ, ਬਿਲਕੁਲ ਬਾਈ, ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਚਾਹੀਦੀ ਆ, ਅਸੀਂ ਫੋਨ ਨੰਬਰ ਆਪਣਾ ਦੇਵਾਂਗੇ, ਜਦੋਂ ਮਰਜ਼ੀ ਸਾਡੇ ਨਾਲ ਕੰਟੈਕਟ ਕਰ ਸਕਦਾ। ਠੀਕ ਹੈ ਜੀ।
ਤੇ ਆਪਣਾ ਨਾ ਤੁਹਾਨੂੰ ਮਿੱਤਰੋ ਫਾਰਮ ਦਿਖਾਉਣ ਦਾ ਮਕਸਦ ਇਹੀ ਸੀਗਾ, ਜਿਵੇਂ ਜ਼ਿਆਦਾਤਰ ਬੰਦਾ ਇਹ ਚੀਜ਼ਾਂ ਜ਼ਿਕਰ ਜੀ ਨਹੀਂ ਕਰਦਾ ਹਨਾ। ਪਹਿਲਾਂ ਤਾਂ ਪ੍ਰਬੰਧ ਦੇਖੋ ਵੀਰਾਂ ਦਾ, ਪੂਰੀਆਂ ਜਾਲੀਆਂ ਜੁਲੀਆਂ ਲਾ ਕੇ, ਬਾਕੀ ਫੀਡ ਦਾ ਅੱਡ ਪ੍ਰਬੰਧ ਆ, ਆਂਡਿਆਂ ਦਾ ਅੱਡ ਆ। ਐ ਮੰਨ ਕੇ ਚਲੋ ਇਹਦੇ ਵਿੱਚ ਬਿਮਾਰੀ ਵੀ ਘੱਟ ਲੱਗਦੀ ਹੈ ਮੈਨੂੰ ਲੱਗਦਾ।
ਬਿਲਕੁਲ, ਮਾਰਕੀਟ ਦੇ ਵਿੱਚ ਲੋਕ ਸਾਨੂੰ ਪਤਾ ਕਿਆ ਕਹਿੰਦੇ ਆ।
ਠੀਕ ਹੈ।
ਕਈ ਲੋਕ ਹੁਣ ਸਾਡੇ ਕੰਪੀਟੀਟਰ ਵੀ ਬੈਠੇ ਮਾਰਕੀਟ ਦੇ ਵਿੱਚ, ਉਹ ਕਹਿੰਦੇ ਨੇ ਵੀ ਇਹਨਾਂ ਕੋਲੇ ਕੁਝ ਨਹੀਂ, ਸਾਰਾ ਕੁਝ ਹੈ, ਇਹ ਆ ਜੋ ਨਹੀਂ, ਸਭ ਗੱਲਾਂ ਸੁਣਦੇ ਆ ਅਸੀਂ।
ਹਾਂਜੀ। ਹਾਂਜੀ।
ਪਰ ਅਸੀਂ ਬਿਜ਼ਨਸਮੈਨ ਲੋਕ ਆ ਜੀ, ਠੀਕ ਹੈ। ਅਸੀਂ ਅੱਜ ਦਿਖਾਉਣ ਦੇ ਮਕਸਦ ਲਈ ਅੱਜ ਫਾਰਮ ਵਿਜ਼ਿਟ ਕਰਾਇਆ ਤੁਹਾਨੂੰ। ਠੀਕ ਹੈ ਜੀ।
ਤੇ ਐਂ ਦੱਸੋ ਵੀ ਇਹਨਾਂ ਦੇ ਵਿੱਚੋਂ ਬਿਮਾਰੀ ਕਿਹੜੀ ਵੈਰਾਈਟੀ ਨੂੰ ਸਭ ਤੋਂ ਘੱਟ ਲੱਗਦੀ ਹੈ ਤੇ ਆਂਡੇ ਕਿਹੜੀ ਵੱਧ ਦਿੰਦੀ ਹੈ?
ਬਿਲਕੁਲ ਬਾਈ ਜੀ, ਇਹ ਮਹਾਰਾਸ਼ਟਰ ਵਾਲੀ ਬਰੀਡ ਹੈ, ਡੀਪੀ ਕ੍ਰਾਸ।
ਹਾਂਜੀ।
ਉਸ ਤੋਂ ਅਸੀਂ ਇਹ ਕਲਰ ਦਾ ਮੁਰਗਾ ਲਾ ਕੇ ਇਹਦੇ ਨਾਲ ਕਲਰ ਬਰੀਡ ਤਿਆਰ ਕੀਤੀ ਹੈ।
ਹਾਂਜੀ। ਠੀਕ ਹੈ।
ਹਾਂਜੀ ਹਾਂ, ਜੋ ਪਿਛਲੀ ਵਾਰੀ ਤੁਹਾਨੂੰ ਡੀਪੀ ਕ੍ਰਾਸ ਦਿਖਾਈ ਸੀ ਮਹਾਰਾਸ਼ਟਰ ਵਾਲੀ।
ਹਾਂ, ਡੀਪੀ ਕ੍ਰਾਸ ਨੂੰ ਦਿਖਾਈ ਸੀ, ਉਹ ਕਿੰਨੇ ਆਂਡੇ ਦਿੰਦੀ ਹੈ?
ਹਾਂਜੀ ਹਾਂ, ਉਹਦਾ ਸਾਲ ਵਿੱਚ ਮੰਨ ਕੇ ਚਲੋ 260-65 ਅੰਡੇ ਦਿੰਦੀ ਹੈ।
260 65 ਆਂਡੇ ਮਿੱਤਰੋ ਸਾਲ ਦੇ ਵਿੱਚ ਦੇ ਦਿੰਦੀ ਆ।
ਹਾਂਜੀ ਹਾਂ, ਉਹ ਕਲਰ ਦਾ ਮੁਰਗਾ ਇਹਦੇ ਨਾਲ ਕ੍ਰਾਸ ਕਰਕੇ ਅਸੀਂ ਇਹ ਬਰੀਡ ਤਿਆਰ ਕੀਤੀ ਹੈ, ਕਲਰ ਬਰੀਡ।
ਠੀਕ ਹੈ।
ਠੀਕ ਹੈ।
ਤੇ ਬਾਕੀ ਇਧਰਲੀ ਸਾਈਡ ਟਰੇ ਪਈ ਆ, ਆਂਡਿਆਂ ਦੀ ਕੁਆਲਿਟੀ ਦਿਖਾ ਦੀ ਮਾੜੀ ਜੀ।
ਬਿਲਕੁਲ, ਆਂਡੇ ਦੀ ਕੁਆਲਿਟੀ ਚੈੱਕ ਕਰ ਲਓ ਬਾਈ ਜੀ।
ਠੀਕ ਹੈ। ਤੇ ਆਹ ਮਿੱਤਰੋ ਆਂਡਿਆਂ ਦੀ ਕੁਆਲਿਟੀ, ਇੱਧਰ ਮਾਰਦੀ ਮਾੜਾ ਜਿਹਾ ਕੈਮਰਾ ਟਰੇ ਤੇ, ਤੇ ਪੂਰੀ ਕੁਆਲਿਟੀ ਆ ਕੁੱਲ ਮਿਲਾ ਕੇ ਕੰਮ ਕਰਦੀ ਹੈ ਨਾ ਆਪਣੀ।
ਆਂਡਾ ਕਰ। ਬਿਲਕੁਲ ਜੀ, ਬਿਲਕੁਲ
ਤੇ ਮਿੱਤਰੋ ਨਾਲ ਨਾਲ ਆਪਣਾ ਹੈਚਰੀ ਦਾ ਕੰਮ ਵੀ ਆ ਫਿਰ।
ਬਿਲਕੁਲ ਬਿਲਕੁਲ ਬਾਈ ਜੀ, ਸਭ ਤੋਂ ਪਹਿਲਾਂ ਇਹ ਪੈਰੈਂਟ ਸਟਾਕ ਹੈ ਸਾਡਾ, ਇਹ ਦੇਖ ਲਓ।
ਠੀਕ ਹੈ।
ਜਿਹੜੀ ਮੁਰਗੀ ਹੈ ਇਹ 2400 ਤੋਂ 2500 ਗ੍ਰਾਮ ਦੀ ਮੁਰਗੀ ਹੈ, ਬਿਲਕੁਲ ਹਲਕੀ ਮੁਰਗੀ ਹੈ ਕਲਰ ਦੇ ਵਿੱਚ।
ਠੀਕ ਹੈ।
ਔਰ ਜੋ ਮੁਰਗਾ ਸਾਡਾ 4.5 ਕਿਲੋ ਦਾ ਬੋਡੀ weight ਜੋ ਮੁਰਗਾ ਹੈ।
ਠੀਕ ਹੈ।
ਹਾਂਜੀ ਹਾਂ, ਔਰ ਜੇ ਇਹ ਮੁਰਗੀ ਹੈ, ਅੰਡੇ ਜੇ ਕਪੈਸਿਟੀ ਅੰਡੇ ਦੇਣ ਦੀ 130 ਤੋਂ 140 ਦਿਨਾਂ ਦੇ ਵਿੱਚ ਅੰਡੇ ਸਟਾਰਟਿੰਗ ਕਰਦੀ ਹੈ ਕਲਰ ਦੀ।
ਹਾਂਜੀ। ਤੇ ਜੇ ਹੁਣ ਬਿੰਦਰ ਸਿੰਘ ਆਪਾਂ ਲਾਈਨ ਦੀ ਗੱਲ ਕਰੀਏ, ਜਿਵੇਂ ਤੁਹਾਡੇ ਪਹਿਲਾਂ ਫਾਦਰ ਸਾਹਿਬ ਦੇ ਜੇ ਆਪਾਂ ਗੱਲ ਕਰੀਏ, ਸਾਰੀ ਉਮਰ ਇਹ ਲਾਈਨ ਦੇ ਵਿੱਚ ਲੰਘਾਤੀ।
ਮੇਰੇ ਡੈਡੀ ਨੇ ਦੇਖੋ 35 ਸਾਲ ਹੋ ਗਏ ਕੰਮ, 30 ਤੋਂ 35 ਸਾਲ ਹੋ ਗਏ ਕੰਮ ਕਰਦੇ ਸੀ।
ਠੀਕ ਹੈ।
ਇਹ ਤੋਂ ਪਹਿਲਾਂ ਮੇਰੇ ਦਾਦਾ ਜੀ ਵੀ ਕੰਮ ਕਰਦੇ ਸੀ।
ਉਦੋਂ ਬਾਅਦ ਦੇ ਵਿੱਚ ਤੁਸੀਂ ਵੀ ਇਸੇ ਲਾਈਨ 'ਚ ਹੋ।
ਇਸ ਤੋਂ ਬਾਅਦ ਅਸੀਂ ਪੜ੍ਹਾਈ ਦੇ ਨਾਲ ਨਾਲ ਅਸੀਂ ਆਪ ਖੁਦ ਦਾ ਕੰਮ ਸਟਾਰਟ ਕੀਤਾ ਹੋਇਆ, ਜੱਦੀ ਪੁਸ਼ਤੀ ਕੰਮ।
ਠੀਕ ਹੈ। ਜਿਵੇਂ ਕਹੀਏ ਜੱਦੀ ਪੁਸ਼ਤੀ ਕੰਮ ਸਾਂਭਿਆ ਵਾ, ਤੇ ਹੁਣ ਤਾਂ ਜਿਵੇਂ ਕਹੀਏ ਡਾਕਟਰਾਂ ਨਾਲੋਂ ਜ਼ਿਆਦਾ ਨੌਲੇਜ ਆ ਮੁਰਗੀਆਂ ਦੀ ਆਪਾਂ ਨੂੰ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਤੇ ਜਿਵੇਂ ਮਿੱਤਰੋ ਫੀਡ ਵੀ ਤੁਹਾਨੂੰ ਪ੍ਰੋਵਾਈਡ ਹੋਊ, ਜੇ ਕੋਈ ਮੈਡੀਕਲ ਸਹੂਲਤ ਚਾਹੀਦੀ ਆ, ਕੋਈ ਬੰਦੇ ਨੇ ਰਾਏ ਲੈਣੀ ਆ ਇਹਨਾਂ ਤੋਂ, ਕੋਈ ਸਟਾਕ ਮੰਨ ਕੇ ਚਲੋ ਚੂਚਾ ਤੁਸੀਂ ਲੈ ਗਏ, ਬਰੀਡ ਲੈ ਗਏ, ਜਿਵੇਂ RIR ਜਾਂ DP cross ਵਗੈਰਾ ਵਰਗੀਆਂ ਬਰੀਡਾਂ ਲੈ ਗਏ, ਤਾਂ ਉਹਨਾਂ ਨੂੰ ਜਿਵੇਂ 100 200 ਮੁਰਗੀ ਬੰਦਾ ਸੁੱਥੋਂ ਲੈ ਗਿਆ, ਕੋਈ ਮੈਡੀਕਲ ਕੰਡੀਸ਼ਨ ਜਾਂ ਫੀਡ ਵਗੈਰਾ ਸਾਰੀਆਂ ਸਹੂਲਤਾਂ ਆਪਾਂ ਦਿੰਦੇ ਹਾਂ ਨਾਲ ਉਹਨੂੰ।
ਹਾਂਜੀ ਹਾਂਜੀ ਬਾਈ ਜੀ, ਪਹਿਲੀ ਗੱਲ ਇੱਕ ਹਨਾ, ਜ਼ਿਆਦਾ ਕੋਈ ਦਿੱਕਤ ਆਏਗੀ ਨਹੀਂ, ਠੀਕ ਹੈ, ਕਿਉਂਕਿ ਨਿਕਲਣ ਸਾਰ ਜੋ ਵੀ ਸਾਡਾ ਹੈਚਰੀ ਤੁਹਾਨੂੰ ਵਿਜ਼ਿਟ ਕਰਾਵਾਂਗੇ, ਨਿਕਲਣ ਸਾਰ ਹੀ MD ਦੀ ਵੈਕਸੀਨ ਅਸੀਂ ਲਾਉਂਦੇ ਹਾਂ, ਠੀਕ ਹੈ ਜੀ, ਜੋ ਕਿ ਪਹਿਲੇ ਦਿਨ ਚਿਕਸ ਨੂੰ ਲੱਗਦੀ ਹੈ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ।
ਹਾਂਜੀ ਹਾਂ,
ਤੇ ਮਿੱਤਰੋ ਇੱਧਰਲੀ ਸਾਈਡ ਹੁਣ ਤੁਹਾਨੂੰ ਫਾਰਮ ਤਾਂ ਤੁਹਾਨੂੰ ਸਾਰਾ ਦਿਖਾਤਾ, ਤੇ ਹੁਣ ਜੇ ਅਗਲੀ ਗੱਲ ਕਰੀਏ ਹੈਚਰੀ ਦੀ, ਹੁਣ ਤੁਹਾਨੂੰ ਹੈਚਰੀ ਦੇ ਵਿੱਚ ਵੀਰਾਂ ਦੀ ਚ ਲੈ ਕੇ ਚੱਲਾਂਗੇ ਤੇ ਉੱਥੇ ਦਿਖਾਉਣੇ ਆ ਵੀ ਕਿਹੜੀ ਤਰੀਕੇ ਦੇ ਨਾਲ ਕਿਵੇਂ ਆਂਡਾ ਵਿੱਚ ਲੱਗਦਾ, ਕਿਵੇਂ ਨਿਕਲਦਾ, ਕਿਵੇਂ ਚੂਚਾ ਤਿਆਰ ਹੁੰਦਾ।
ਹਾਂਜੀ, ਬਿਲਕੁਲ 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 ਜੀ, ਬਿਲਕੁਲ।
ਜਿਵੇਂ ਕਰੀਏ ਸਾਰਾ ਪ੍ਰੋਸੈਸ ਉੱਥੋਂ ਸ਼ੁਰੂ ਹੁੰਦਾ, ਇੱਥੇ ਤਾਂ ਮਗਰੋਂ ਆਉਂਦਾ ਇਹ।
ਹਾਂਜੀ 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 ਹਾਂਜੀ।
ਇੱਥੇ ਆਉਂਦੇ ਆਉਂਦੇ ਕਿੰਨਾ ਟਾਈਮ ਲੱਗ ਜਾਂਦਾ, ਕਿੰਨੇ ਟਾਈਮ 'ਚ ਆ ਕੇ ਮੁਰਗੀ ਆਂਡਾ ਦੇਣ ਲੱਗ ਜਾਂਦੀ ਆਪਣੀ?
ਇਹ ਮੁਰਗੀ ਮੰਨ ਕੇ ਚਲੋ ਅਸੀਂ 90 ਦਿਨ ਦੇ ਵਿੱਚ ਕੇਜ ਦੇ ਵਿੱਚ ਚੜਾ ਦਿੰਦੇ ਹਾਂ, 80 ਤੋਂ 90।
ਠੀਕ ਹੈ।
ਹਾਂਜੀ, ਪਹਿਲਾਂ ਡੀਪ ਲੀਟਰ 'ਚ, ਹਾਂਜੀ, ਪਹਿਲਾਂ ਡੀਪ ਲੀਟਰ 'ਚ ਜਾਂਦੀ ਹੈ, ਥੱਲੇ ਪਲਦੀ ਹੈ।
ਤੇ ਆਂਡੇ ਦੇਣ ਲੱਗ
ਇਸ ਤੋਂ ਬਾਅਦ ਕੇਜ ਦੇ ਵਿੱਚ ਰੱਖਦੇ ਆ ਇਹਨੂੰ, ਠੀਕ ਹੈ ਜੀ।
ਠੀਕ ਹੈ।
120 30 ਦਿਨ ਦੇ ਵਿੱਚ ਮੰਨ ਕੇ ਚਲੋ ਇਹ ਪ੍ਰੋਡਕਸ਼ਨ ਤੇ ਆ ਜਾਂਦੀ ਹੈ ਮੁਰਗੀ, ਕਿਤੇ ਇੱਕ ਅੰਡਾ, ਦੋ ਅੰਡੇ, ਤਿੰਨ ਅੰਡੇ ਦੇਣੇ ਸਟਾਰਟ ਕਰ ਦਿੰਦੀ ਹੈ।
ਠੀਕ ਹੈ। ਹਾਂਜੀ। ਤੇ ਮੰਨ ਕੇ ਚਲੋ ਬੰਦੇ ਦੀਆਂ ਮਿੱਤਰੋ, ਇਹ ਵੀਰ ਆਪਣੇ ਪਿੰਡੋਂ ਆ, ਸਾਡੇ ਦੇਖਣ ਦੀ ਗੱਲ ਆ, ਬਾਈਆਂ ਦੀਆਂ ਜਿਵੇਂ ਕਹਿ ਦਈਏ ਤਿੰਨ ਪੀੜ੍ਹੀਆਂ ਤੇ ਤੀਜੀ ਪੀੜ੍ਹੀ ਆ ਜਿਹੜੀ ਇਹ ਲਾਈਨ ਦੇ ਵਿੱਚ ਲੱਗੀ ਵੀ ਆ।
ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਵੀਰਾਂ ਦਾ ਹੋਲਸੇਲ ਦਾ ਕੰਮ ਆ।
ਬਿਲਕੁਲ ਬਾਈ ਜੀ, ਬਿਲਕੁਲ।
ਤੇ ਪਹਿਲਾਂ ਤੁਸੀਂ ਆਪਣੀ ਵੀਡੀਓ ਦੇਖੀ ਆ, ਫਾਰਮ ਆ ਹਨਾ ਵੀਰਾਂ ਦਾ, ਜਦੋਂ ਕੋਈ ਚੀਜ਼ ਇਹਨਾਂ ਤੋਂ ਲੈਣ ਆਉਂਦਾ ਬੰਦੇ ਨੂੰ ਐ ਨਹੀਂ ਕਹਿੰਦੇ ਵੀ ਅਸੀਂ ਆਪਦੀ ਮਰਜ਼ੀ ਨਾਲ ਦੇਣੀ ਆ, ਬੰਦਾ ਆਪਦੀ ਚੁਆਇਸ ਨਾਲ ਜਿਹੜੀ ਮਰਜ਼ੀ ਵੱਡਾ ਛੋਟਾ ਮੁਰਗਾ ਲੈ ਕੇ ਜਾਵੇ।
ਬਿਲਕੁਲ ਬਿਲਕੁਲ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਰੀਡ ਕਿਸੇ ਨੂੰ ਵੀ ਚਾਹੀਦੀ ਆ, ਉਸ ਤਰ੍ਹਾਂ ਦੀ ਬਰੀਡ ਸਾਡੇ ਕੋਲ ਮਿਲ ਜੇਗੀ। ਔਰ ਦੋ ਕੁਆਲਿਟੀਆਂ ਹੀ ਆ ਮਾਰਕੀਟ ਦੇ ਵਿੱਚ, ਦੋ ਕੁਆਲਿਟੀਆਂ ਹੀ ਵਿਕਦੀਆਂ।
RIR ਤੇ DP cross.
RIR DP cross colour breed, ਠੀਕ ਹੈ ਜੀ। ਉਹ ਕਿਉਂ ਪਹਿਲਾਂ ਲੋਕ WFG ਦੇ ਮਗਰ ਬਹੁਤ ਪਏ ਹੋਏ ਸੀ ਜੀ।
ਇੱਕ ਚੀਜ਼ ਹੋਰ ਵੀ ਆ ਬਿੰਦਰ, ਕਹਿੰਦੇ ਵੀ DP cross ਆ, ਉਹਨੂੰ ਬਿਮਾਰੀ ਵੀ ਘੱਟ ਲੱਗਦੀ ਆ।
ਬਿਲਕੁਲ ਬਿਲਕੁਲ, ਇਹ ਮਹਾਰਾਸ਼ਟਰ ਦੀ ਬਰੀਡ ਆ ਜੀ। ਮਹਾਰਾਸ਼ਟਰ ਦੇ ਅੰਦਰ 30 30, 40 40 ਹਜ਼ਾਰ ਦੇ ਇੱਕ ਇੱਕ ਫਲੌਕ ਪਲਦਾ ਉਧਰ।
ਠੀਕ ਹੈ।
ਹਾਂਜੀ, ਇਹ ਬਰੀਡ ਅਸੀਂ ਉਧਰੋਂ ਲੈ ਕੇ ਆਏ ਹਾਂ।
ਠੀਕ ਹੈ, ਜਿਵੇਂ ਕਹਿ ਦਈਏ ਹੁਣ ਤਾਂ ਮਿੱਤਰੋ ਜੇ ਆਪਾਂ ਉਸ ਹਿਸਾਬ ਨਾਲ ਐਕਸਪੀਰੀਅੰਸ ਦੇ, ਜਿਵੇਂ ਤੁਸੀਂ ਦੱਸਿਆ 35 ਸਾਲ ਆ, ਮੈਨੂੰ ਲੱਗਦਾ ਕੋਈ ਇਹੋ ਜਿਹਾ ਮੁਰਗੀ ਪਾਲਕ ਨਹੀਂ ਹੋਣਾ ਜਿਹਦੇ ਕੋਲ ਤੁਹਾਡੇ ਘਰੋਂ ਚੂਚਾ ਨਾ ਗਿਆ ਹੋਵੇ।
ਬਿਲਕੁਲ ਬਾਈ ਜੀ, ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਮੁਰਗੀਆਂ ਦੇਖੋ। ਇੱਕ ਲਾਈਨ ਸਾਡੇ ਕੋਲ ਲਾਲ ਦੀ ਆ, ਉਧਰ ਕਾਲੀਆਂ, ਅਲੱਗ-ਅਲੱਗ ਵੈਰਾਈਟੀਆਂ ਰੱਖੀਆਂ ਹੋਈਆਂ।
ਠੀਕ ਹੈ।
ਕਲਰ, ਅਲੱਗ-ਅਲੱਗ ਕਲਰ ਦੀਆਂ ਮੁਰਗੀਆਂ ਰੱਖੀਆਂ ਹੋਈਆਂ ਸਾਡੇ ਕੋਲ, ਜਿੱਦਾਂ ਇੱਕ ਲਾਈਨ ਦੇ ਵਿੱਚ ਲਾਲ ਹੈ, ਕਾਲੀਆਂ ਨੇ। ਦੇਖੋ, ਇਹ 'ਚ ਲਾਲ ਮੁਰਗੇ ਆ, ਉਧਰ ਕਾਲੇ ਆ, ਸਭ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ।
ਇਹ ਬਕਾਇਦਾ ਮਿੱਤਰੋ ਕੇਜ ਬਣੇ ਵੇ ਆ, ਬਾਕੀ ਵੀਰਾਂ ਦਾ ਪਿਛਲੇ ਪਾਸੇ ਕੈਮਰਾ ਮਾਰਦੀਂ, ਪੂਰਾ ਪੱਕਾ ਪ੍ਰਬੰਧ ਕੀਤਾ ਵਾ।
ਇਹ ਕੂਲਿੰਗ ਪੈਡ ਲੱਗਿਆ ਜੀ।
ਠੀਕ ਹੈ।
ਇਹਦਾ ਆਪਣਾ ਜੋ ਸ਼ੈੱਡ ਹੈ, ਅੱਜ ਬਾਹਰ ਦੇਖ ਲਓ, ਜਿਹੜਾ ਟੈਂਪਰੇਚਰ ਆ 48 ਡਿਗਰੀ ਹੈ, ਠੀਕ ਹੈ।
ਹਾਂਜੀ, ਅੰਦਰ ਟੈਂਪਰੇਚਰ ਜਮੀ ਨਹੀਂ।
ਬਿਲਕੁਲ 25 ਤੋਂ 27 ਡਿਗਰੀ ਹੈ।
ਠੀਕ ਹੈ, ਆਹ ਵੱਡੇ ਵੱਡੇ ਪੱਖੇ, ਇਧਰਲੀ ਸਾਈਡ ਹੁਣ ਕੈਮਰਾ ਮਾਰਿਆ ਵੀ।
ਜੋ ਇਹਦਾ ਮੌਸਮ ਬਿਲਕੁਲ ਮੇਨਟੇਨ ਹੋ ਰਿਹਾ ਜੀ, ਬਿਲਕੁਲ।
ਠੀਕ ਹੈ।
ਮੁਰਗੀਆਂ
ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਮਿੱਤਰੋ ਬਾਈ ਦੀ ਹੈਚਰੀ ਦੇ ਵਿੱਚ, ਹਨਾ? ਹੈਚਰੀ ਦੇ ਵਿੱਚ ਤੇ ਇੱਥੇ ਆਪਾਂ ਲਵਾਂਗੇ ਵੀਰ ਤੋਂ ਸਾਰੀ ਜਾਣਕਾਰੀ ਹੈਚਰੀ ਬਾਰੇ। ਜਿਹੜਾ ਪਹਿਲਾਂ ਫਾਰਮ ਸੀਗਾ ਇਹਨਾਂ ਦਾ, ਆਪਾਂ ਉਹ ਤੁਹਾਨੂੰ ਪਹਿਲਾਂ ਵਿਜ਼ਿਟ ਕਰਾਤਾ ਵੀ ਉੱਥੇ ਕੀ ਕੀ ਚੀਜ਼ਾਂ ਨੇ। ਤੇ ਹੁਣ ਇੱਧਰਲੀ ਸਾਈਡ ਮਰਵਾ ਦਿੰਦੇ ਨੇ। ਚੱਲ ਮਹਿੰਦਰਾ ਕਰ ਸ਼ੁਰੂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ। ਤੇ
ਜਿੱਦਾਂ ਤੁਹਾਨੂੰ ਦਿਖਾ ਕੇ ਹਟੇ, ਪਹਿਲਾਂ ਹੈਚਰੀ ਦੇ ਗਏ, ਆਪਣਾ ਫਾਰਮ ਦੇ ਉੱਤੇ ਗਏ ਆ, ਹੁਣ ਹੈਚਰੀ ਦੇ ਉੱਤੇ ਆਏ ਆ। ਇਹ ਸਾਡੀ ਹੈਚਰੀ ਆ। ਸਾਡੇ ਕੋਲ ਟੋਟਲ ਇੱਥੇ 6 ਮਸ਼ੀਨਾਂ ਲੱਗੀਆਂ, ਚਾਰ ਸੈਟਰ ਨੇ, ਦੋ ਹੈਚਰ ਨੇ। ਇੱਕ ਇੱਕ ਸੈਟਰ ਦੇ ਵਿੱਚ 15,000 ਅੰਡਾ ਲੱਗਦਾ। ਇਹ ਸੈਟਰ ਨੇ।
15,000 ਆਂਡਾ ਲੱਗਦਾ।
ਇੱਕ ਸੈਟਰ ਦੇ ਵਿੱਚ 15,000 ਅੰਡਾ ਲੱਗਦਾ।
ਠੀਕ ਹੈ।
ਹਾਂਜੀ ਹਾਂ, ਇਹ ਆਟੋਮੈਟਿਕ ਮਸ਼ੀਨਾਂ ਨੇ ਸਾਰੀਆਂ, ਠੀਕ ਹੈ।
ਇਹ ਮਸ਼ੀਨ ਹੁਣ ਦੇਖੀ ਨੇ ਮਿੱਤਰੋ, ਜਿਹੜੇ ਟਰੇਆਂ ਨੇ ਘੁੰਮੀ ਜਾਂਦੀਆਂ ਗੀਆਂ।
ਇਹ ਮਸ਼ੀਨ ਟਰਨ ਹੋ ਰਹੀ ਆ, ਅੰਡੇ ਰੋਟੇਟ ਹੋ ਰਹੀ ਹੈ ਮਸ਼ੀਨ, ਠੀਕ ਹੈ। ਅੰਡੇ ਇਹ ਇਸ ਲਈ ਹੈ ਕਿਉਂਕਿ ਉਹ ਹੀਟ ਮਿਲ ਰਹੀ ਹੈ ਜੋ ਅੰਦਰ ਚਿਕਸ ਨੂੰ, ਜੋ ਅੰਡੇ ਵਿੱਚ ਬੱਚਾ ਬਣ ਰਿਹਾ, ਵੀ ਉਹਦਾ ਜਿਹੜਾ ਖੂਨ ਆ, ਬਲੱਡ ਇੱਕ ਜਗ੍ਹਾ ਤੇ ਨਾ ਖੜਾ ਰਹੇ, ਠੀਕ ਹੈ। ਉਸ ਕਰਕੇ ਫਿਰ ਅਗਰ
ਜਿਹੜਾ ਉਹਦੀ ਗਰੋਥ ਆ ਗਈ ਵਧੀਆ ਤਰੀਕੇ ਦੇ ਨਾਲ।
ਇੱਕ ਜਗ੍ਹਾ ਤੇ ਰੁਕ ਜੇ, ਹਾਂਜੀ ਹਾਂ, ਇੱਕ ਜਗ੍ਹਾ ਉਹ ਐਕਸਰਸਾਈਜ਼ ਹੁੰਦੀ ਰਹਿੰਦੀ ਹੈ ਉਹਦੀ।
ਐਕਸਰਸਾਈਜ਼।
ਹਾਂਜੀ, ਇਸ ਕਰਕੇ ਇਹ ਟਰਨ ਹੁੰਦੀ ਹੈ ਮਸ਼ੀਨ ਇੱਕ ਇੱਕ ਘੰਟੇ ਬਾਅਦ, ਹਾਂਜੀ।
ਤੇ ਇਹ ਮਸ਼ੀਨ ਹੁੰਦੀ ਆ ਟਰਨ, ਤੇ ਉਦੋਂ ਬਾਅਦ ਦੇ ਵਿੱਚ ਪ੍ਰੋਸੀਜਰ ਆ ਜਿਹੜਾ ਮਿੱਤਰੋ ਬੱਚਿਆਂ ਵਾਲਾ, ਚਿਕਸ ਵਾਲਾ, ਉਹ ਚੱਲ ਪੈਂਦਾ ਹਨਾ।
ਹਾਂਜੀ।
ਤੇ ਇੱਧਰ ਨਿਕਲੇ ਪਿਆ ਇਹਦੇ ਚ।
ਹਾਂਜੀ ਹਾਂ, ਇਹ ਦੋ ਹੈਚਰ, ਇਹ ਸੈਟਰ ਮਸ਼ੀਨਾਂ ਨੇ ਚਾਰੇ, ਠੀਕ ਹੈ ਜੀ।
ਇਹ ਹੈਚਰ ਮਸ਼ੀਨ ਹੈ।
ਠੀਕ ਹੈ।
ਇੱਧਰ 18 ਦਿਨ ਰਹਿੰਦੇ ਆ ਔਰ 3 ਦਿਨਾਂ ਬਾਅਦ ਚੇਂਜ ਹੋ ਜਾਂਦੇ ਆ।
ਠੀਕ ਹੈ, ਦਿਨਾਂ ਡੇ ਬਾਏ ਡੇ ਮਿੱਤਰੋ ਕੰਮ ਚੱਲਦਾ। ਇੱਧਰਲੀ ਸਾਈਡ 18 ਦਿਨ, ਉਦੋਂ ਬਾਅਦ ਦੇ ਵਿੱਚ ਘੁੰਮ ਘੁਮਾ ਕੇ ਇੱਥੇ ਆ ਜਾਂਦੀ ਹੈ ਗੱਲ।
ਹਾਂਜੀ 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 ਆਹ ਸਾਰੀਆਂ ਮਸ਼ੀਨਾਂ ਦੇਖੋ।
ਤੇ ਜਿਵੇਂ ਆਪਾਂ ਪਹਿਲਾਂ ਤੁਹਾਡੀ ਪਾਈ ਸੀ, ਇਹ ਆ ਗਈ ਆਪਣੇ ਦੇਸੀ ਮੁਰਗੀਆਂ ਵਾਲੇ।
ਹਾਂਜੀ ਹਾਂਜੀ।
ਤੇ ਆਪਣੇ ਕੋਲ ਬਟੇਰਾਂ ਦਾ ਵੀ ਹੁੰਦਾ ਕੰਮ?
ਹਾਂ, ਬਟੇਰ ਦੇ ਵੀ ਅੰਡੇ ਲੱਗੇ ਹੋਏ ਆ ਜੀ ਉੱਪਰ।
ਉਹ ਵੀ ਵਿੱਚ ਲੱਗੇ ਹੋਏ ਆ।
ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਮਿੱਤਰੋ, ਇਹ ਲਾਈਨ ਦੇ ਦੇਸੀ ਮੁਰਗੀ ਪਾਲਕ ਲਾਈਨ ਦੇ ਵੀਰਾਂ ਦਾ ਬਾਹਲਾ ਪੁਰਾਣਾ ਕੰਮ ਹੈ। ਮੰਨ ਕੇ ਚਲੋ ਦੋ ਤੋਂ ਤਿੰਨ ਪੀੜ੍ਹੀਆਂ ਇਸੇ ਲਾਈਨ ਦੇ ਵਿੱਚ ਹੀ ਸੀਗੀਆਂ। 30 ਤੋਂ 35 ਸਾਲ ਪੁਰਾਣਾ ਐਕਸਪੀਰੀਅੰਸ ਚੱਕੀ ਫਿਰਦੇ ਆ।
ਬਿਲਕੁਲ ਬਾਈ ਜੀ, ਤਕਰੀਬਨ ਫਾਦਰ ਸਾਹਿਬ ਔਰ ਮੇਰੇ ਗ੍ਰੈਂਡਫਾਦਰ ਸਾਹਿਬ ਕੰਮ ਕਰਦੇ 30 ਤੋਂ 35 ਸਾਲ ਹੋ ਗਏ, ਠੀਕ ਹੈ ਜੀ। ਹਾਂਜੀ।
ਕੋਈ ਅੱਜ ਦਾ ਨਹੀਂ ਕੰਮ ਹੈਗਾ ਵੀ ਮਿੱਤਰੋ ਮਹੀਨਿਆਂ ਕੁ ਪਹਿਲਾਂ ਚਲਾ ਲਿਆ ਫਿਰ ਬੰਦ ਕਰਤਾ, ਉਹ ਕੰਮ ਨਹੀਂ ਹੈਗਾ ਬਾਈ ਦਾ। 30 ਤੋਂ 35 ਸਾਲ ਕੰਟੀਨਿਊ ਕੰਮ ਚੱਲੀ ਆਉਂਦਾਗਾ ਤੇ ਕੋਈ ਇਹੋ ਜਿਹਾ ਪਿੰਡ ਨਹੀਂ ਹੈਗਾ ਜਿੱਥੇ ਇਹ ਘਰੋਂ ਵੀ ਚੂਚੇ ਪਹੁੰਚੇ ਨਾ ਹੋਣ।
ਬਿਲਕੁਲ, ਨਾਰਥ ਇੰਡੀਆ ਦੇ ਵਿੱਚ ਕੋਈ ਇਹੋ ਜਿਹਾ ਬਰੀਡਿੰਗ ਫਾਰਮ ਨਹੀਂ ਹੈਗਾ ਜਿਹੜਾ ਸਾਨੂੰ ਨਹੀਂ ਜਾਣਦਾ। ਨਾਰਥ ਇੰਡੀਆ ਦੀ ਗੱਲ ਕਰਦੇ ਹਾਂ ਜੀ।
ਠੀਕ ਹੈ, ਨਾਰਥ ਇੰਡੀਆ ਦੇ ਵਿੱਚ।
ਹਾਂਜੀ।
ਤੇ ਪੰਜਾਬ ਦੇ ਵਿੱਚ ਤਾਂ ਐ ਲਾ ਲਓ ਮਿੱਤਰੋ, ਘਰ ਘਰ ਚੂਚੇ ਪਹੁੰਚਾਉਣ ਵਾਲਾ ਕੰਮ ਕਰਿਆ ਤੇ ਹੁਣ ਜਿਵੇਂ 18 ਦਿਨਾਂ ਬਾਅਦ ਬਿੰਦਰਾ ਇੱਧਰ ਆ ਗਏ ਆਂਡੇ, ਤੇ ਇੱਧਰ ਆ ਕੇ ਚੂਚੇ ਨਿਕਲੇ ਆਉਂਦੇ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ, ਆ ਦੇਖੋ ਆਪਣਾ ਚਿਕਸ ਹੈਚ ਹੁੰਦੇ ਪਏ ਆ ਜੀ।
ਠੀਕ ਹੈ। ਠੀਕ ਹੈ।
ਇੱਥੇ ਦੋ ਬਰੀਡਾਂ ਹੀ ਹੈਚ ਕਰਦੇ ਹਾਂ ਅਸੀਂ, RIR, ਲੋਕ WFG ਵੀ ਕਹਿ ਕੇ ਵੇਚੀ ਜਾਂਦੇ ਆ, ਕਲਰ ਚਿਕਸ। ਸਾਡਾ ਆਪਣਾ ਜੋ ਮਹਾਰਾਸ਼ਟਰ ਵਾਲੀ ਬਰੀਡ ਹੈ, ਜੋ ਤੁਹਾਨੂੰ ਪਿਛਲੇ ਸਾਲ ਦਿਖਾਈ ਸੀ, ਵੀਡੀਓ ਪਾਈ ਸੀ, ਉਹ ਬਰੀਡ ਦੇ ਅਸੀਂ ਚਿਕਸ ਕੱਢਦੇ ਪਏ ਆ ਇਸ ਟਾਈਮ। ਉਹਨੂੰ ਕਲਰ ਬਰੀਡ ਦੇ ਨਾਂ ਦੇ ਉੱਤੇ ਅਸੀਂ ਵੇਚਦੇ ਹਾਂ ਪੰਜਾਬ ਦੇ ਵਿੱਚ।
ਤੇ ਬਿੰਦਰ, ਆਪਣੇ ਕੋਲ ਸਾਰੀਆਂ ਬਰੀਡਾਂ ਮਿਲ ਜਾਂਦੀਆਂ?
ਸਾਡੇ ਕੋਲ ਸਿਰਫ ਦੋ ਬਰੀਡਾਂ ਜੀ।
ਠੀਕ ਹੈ।
ਇੱਕ RIR ਜਿਹਨੂੰ ਕਹੀ ਜਾਂਦੇ ਅੱਜ ਕੱਲ੍ਹ ਲੋਕ, RIR ਦੀ ਜਗ੍ਹਾ ਅਸੀਂ RIR ਨਹੀਂ ਅਸੀਂ ਬੋਲ ਸਕਦੇ। RIR America ਦੀ ਕੰਪਨੀ ਹੈ, ਠੀਕ ਹੈ, ਉਹਨਾਂ ਦਾ ਬ੍ਰਾਂਡ ਹੈ, ਠੀਕ ਹੈ। ਅਸੀਂ DR71 ਦੇ ਨਾਂ ਉੱਤੇ ਬਰਾਊਨ ਲੇਅਰ ਕਹਿ ਕੇ ਵੇਚਦੇ ਹਾਂ ਜੀ, ਲਾਲ ਮੁਰਗੀ ਜੋ ਕਿ ਲਾਲ ਕਲਰ ਦੇ ਆਂਡੇ ਦਿੰਦੀ ਆ। ਔਰ ਨੰਬਰ 2 ਤੇ ਅਸੀਂ ਕਲਰ ਚਿਕਸ ਬੋਲ ਕੇ ਵੇਚਦੇ ਆ, ਕ੍ਰੈਲਰ, ਜਿਹਨੂੰ ਲੋਕ WFG ਵੀ ਬੋਲਦੇ ਪਏ ਆ, ਪਰ ਅਸੀਂ WFG ਬੋਲ ਨਹੀਂ ਸਕਦੇ, ਨਾ WFG ਦਾ ਬਿੱਲ ਕੱਟ ਸਕਦੇ ਆ ਜੀ, ਕਿਉਂਕਿ ਉਹ ਸਾਡਾ ਬ੍ਰਾਂਡ ਹੀ ਹੈ ਨਹੀਂ।
ਜਿਵੇਂ ਆਪਾਂ ਲੋਕਾਂ ਦੀ ਧਾਰਨਾ ਹਿਸਾਬ ਨਾਲ ਚੱਲੀਏ, ਆਪਣੇ ਕੋਲ RIR ਤੇ WFG ਤੇ ਦੋਨਾਂ ਦੇ ਚਿਕਸ ਮਿਲ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਜੇ ਕਿਸੇ ਨੇ ਵੱਡੇ ਲੈਣੇ ਹੋਣ,
ਹਾਂਜੀ, ਸਾਡੀ ਭਾਸ਼ਾ ਦੇ ਵਿੱਚ ਦੇਖੋ ਜੀ, ਬਰਾਊਨ ਲੇਅਰ, ਲਾਲ ਮੁਰਗੀ ਦੇ ਚੂਚੇ ਜੋ ਸਿਰਫ ਲਾਲ ਹੁੰਦੀ ਆ, RIR ਦੇ ਵਰਗੀ ਹੀ ਹੁੰਦੀ ਆ। ਔਰ ਉਹ ਜੋ ਲਾਲ ਮੁਰਗੀ ਦੀ ਤੁਹਾਨੂੰ ਪਰਿਭਾਸ਼ਾ ਦੱਸਦੇ ਆ, ਉਹ ਮੁਰਗੀ 100 ਤੋਂ 120 ਦਿਨਾਂ ਦੇ ਅੰਡਰ ਜੋ ਆਂਡਿਆਂ ਦੇ ਉੱਤੇ ਆ ਜਾਂਦੀ ਹੈ ਮੁਰਗੀ।
ਠੀਕ ਹੈ।
ਠੀਕ ਆ, ਸਾਲ ਦੇ ਵਿੱਚ 270 80 ਆਂਡੇ ਦਿੰਦੀ ਆ। ਔਰ ਜੋ ਕਲਰ ਹੈ ਮਹਾਰਾਸ਼ਟਰ ਵਾਲੀ ਸਾਡੀ, ਜਿਹਨੂੰ ਕਲਰਫੁਲ ਜੋ ਬਰੀਡਾਂ ਜੀ ਸਾਰੇ ਮਲਟੀ ਕਲਰ ਆ ਜਾਂਦੇ ਆ, ਉਹ ਸਾਲ ਦੇ ਵਿੱਚ 230 ਤੋਂ 240 ਅੰਡੇ ਦਿੰਦੀ ਆ।
ਠੀਕ ਹੈ।
ਮੰਨ ਕੇ ਚਲੋ ਲਾਲ ਮੁਰਗੀ ਹੈ, ਜਿਹੜਾ ਵਜਨ ਆ, ਉਹ ਮੁਰਗੀ ਸਾਡੀ 1700 ਤੋਂ 1800 ਗ੍ਰਾਮ ਰਹਿੰਦੀ ਆ, 1 ਕਿਲੋ 700 ਗ੍ਰਾਮ, 800 ਗ੍ਰਾਮ। ਔਰ ਜੋ ਕਲਰ ਦੀ ਮੁਰਗੀ ਆ, ਕਲਰ ਦੀ ਮੁਰਗੀ 2 ਕਿਲੋ ਤੋਂ ਲੈ ਕੇ 2 ਕਿਲੋ 500 ਗ੍ਰਾਮ, 2 ਕਿਲੋ 600 ਗ੍ਰਾਮ। ਔਰ ਜੋ ਕਲਰ ਦਾ ਮੁਰਗਾ ਹੈ, ਜੋ ਸੁੰਦਰਤਾ ਵਾਲਾ ਇੱਕ ਮੁਰਗਾ ਲਾਲ ਕਲਰ ਦਾ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ, ਵੀਡੀਓ ਦੇ ਵਿੱਚ ਵੀ ਦਿਖਾਇਆ ਹੋਇਆ ਹੈਗਾ। ਠੀਕ ਹੈ ਜੀ, ਉਹ ਮੁਰਗਾ ਤਕਰੀਬਨ 3.5 ਕਿਲੋ ਤੋਂ 4 ਕਿਲੋ ਤੱਕ ਚਲਾ ਜਾਂਦਾ।
ਠੀਕ ਹੈ, 4 ਕਿਲੋ ਤੱਕ ਮਿੱਤਰੋ ਮੁਰਗਾ ਚਲਿਆ ਜਾਂਦਾ।
ਹਾਂਜੀ, ਹਾਂ।
ਤੇ ਜਿਹੜੀਆਂ ਮਸ਼ੀਨਾਂ ਨੇ ਇਹਦੇ ਵਿੱਚ 60,000 ਅੰਡਾ ਲੱਗ ਜਾਂਦਾ ਜੀ।
ਜਿਹੜਾ ਸੈਟਰ ਮਸ਼ੀਨਾਂ ਨੇ ਜੀ, ਦੇਖੋ।
ਹਾਂਜੀ।
ਇਹਦੇ ਵਿੱਚ 60,000 ਦੀ ਸੈਟਿੰਗ ਆ ਸਾਡੀ।
ਠੀਕ ਹੈ।
ਹਰ 6ਵੇਂ 5ਵੇਂ ਦਿਨ ਅਸੀਂ 20,000 ਅੰਡਾ ਲਾਉਂਦੇ ਆ।
ਠੀਕ ਹੈ।
ਹਰ 6ਵੇਂ 5ਵੇਂ 20,000 ਅੰਡਾ ਲਾਉਂਦੇ ਆ।
ਤੇ ਆਪਾਂ ਮਹੀਨੇ ਦੇ ਕਿੰਨੇ ਚਿਕਸ ਜਿਹੜੇ ਕੱਢ ਦਿੰਦੇ ਆ?
ਮਹੀਨੇ ਦੇ ਦੇਖ ਲਓ ਜੀ, ਸਾਡੇ 6 ਹੈਚ ਹੋ ਗਏ, 1,20,000 ਚਿਕਸ ਕੱਢਦੇ ਆ ਇੱਥੇ ਅਸੀਂ।
1,20,000 ਚੂਚਾ ਮਿੱਤਰੋ ਨਿਕਲਦਾ ਮਹੀਨੇ ਦਾ।
ਬਿਲਕੁਲ ਜੀ।
1,20,000 ਚੂਚਾ ਮਹੀਨੇ ਦਾ ਨਿਕਲਦਾ। ਤੁਸੀਂ ਐਂ ਲਾ ਲਓ ਮਿੱਤਰੋ ਵੀ ਕਿੱਥੇ ਕਿੱਥੇ ਪਹੁੰਚਦਾ ਉਦੋਂ ਬਾਅਦ ਦੇ ਵਿੱਚ।
ਬਿਲਕੁਲ ਜੀ, ਤੁਸੀਂ
ਜੇ ਕੋਈ ਗੱਲਬਾਤ ਆ ਫੇਰ ਹੀ ਬੰਦਾ ਲੈਣ ਆਉਂਦਾ।
ਬਿਲਕੁਲ ਜੀ, ਪਹਿਲਾਂ ਅੰਡੇ ਦੀ ਤੁਹਾਨੂੰ ਦਿਖਾ ਦਿੰਦੇ, ਕੁਆਲਿਟੀ ਦਿਖਾ ਦਿੰਦੇ ਅੰਡੇ ਦੀ। ਆ ਜਾਓ। ਅੰਡੇ ਦਾ ਬੋਡੀ, ਕਈ ਲੋਕ ਪਤਾ ਕਿਆ ਕਰਦੇ ਜੀ, ਦੇਖੋ ਮਾਰਕੀਟ ਦੇ ਵਿੱਚ ਬਹੁਤ ਦੁਨੀਆ ਕੰਮ ਕਰਦੀ ਆ, ਅਸੀਂ ਕਿਸੇ ਨੂੰ ਮੰਨ ਕੇ ਚਲੋ ਟਾਰਗੇਟ ਨਹੀਂ ਕਰਨਾ ਚਾਹੁੰਦੇ। ਦੇਖੋ ਜੀ, ਜਿਹੜਾ ਆ ਅੰਡਾ 55 ਤੋਂ 56 ਗ੍ਰਾਮ ਦਾ ਅੰਡਾ।
ਹਾਂਜੀ।
ਵਧੀਆ ਬਾਡੀ weight ਆ ਇਸ ਅੰਡੇ ਦਾ। ਉਹੀ ਜਿਹੜਾ ਮੰਨ ਕੇ ਚਲੋ 50 ਪਲੱਸ ਆ, 50 ਗ੍ਰਾਮ ਤੋਂ ਪਲੱਸ ਅੰਡਾ, ਅਸੀਂ ਉਹੀ ਅੰਡੇ ਨੂੰ ਹੈਚ ਕਰਦੇ ਹਾਂ।
ਠੀਕ ਹੈ।
ਠੀਕ ਹੈ ਜੀ, ਉਸ ਜੋ ਅੰਡਾ 50 ਤੋਂ 55 ਗ੍ਰਾਮ ਦਾ ਹੈਚ ਕਰਦੇ ਆ, ਉਹ ਜੋ 38 40 ਗ੍ਰਾਮ ਦਾ ਜਿਹੜਾ ਚਿਕਸ ਨਿਕਲਦਾ ਜੀ।
ਠੀਕ ਹੈ।
ਹਾਂਜੀ ਹਾਂਜੀ, ਔਰ ਨਿਕਲਦੇ ਸਾਰ ਹੀ ਅਸੀਂ MD ਦੀ ਵੈਕਸੀਨ ਕਰਦੇ ਹਾਂ ਜੀ।
ਠੀਕ ਹੈ।
ਮੈਰੈਕਸ ਡਿਸੀਜ਼ ਜਿਹਨੂੰ ਬੋਲਦੇ ਆ, MD ਦੀ ਵੈਕਸੀਨ ਕਰਦੇ ਆ।
ਠੀਕ ਹੈ।
ਹਾਂਜੀ ਹਾਂ।
ਤੇ ਜੇ ਹੁਣ ਆਪਣੀ ਲੋਕੇਸ਼ਨ ਦੀ ਗੱਲ ਕਰੀਏ, ਬੰਦਾ ਜੇ ਕਿਸੇ ਕੋਈ ਤੁਹਾਡੇ ਕੋਲ ਪਹੁੰਚਦਾਗਾ ਚਿਕਸ ਲੈਣ ਦੇ ਲਈ ਜਾਂ ਵੱਡੇ ਮੁਰਗੇ ਲੈਣ ਦੇ ਲਈ, ਕਿੱਥੇ ਮਿਲੇ ਤੁਹਾਨੂੰ?
ਇਹ ਹੈਚਰੀ ਹੈ ਸਾਡੀ ਪਿੰਡ ਉਗੋਕੇ ਵਿੱਚ। ਠੀਕ ਹੈ ਜੀ, ਪੱਪੂ poltry ਫਾਰਮ, ਜਿਹੜਾ ਮੰਨ ਕੇ ਚਲੋ ਸਾਡਾ ਨਾਂ ਜੀ ਪੁਰਾਣਾ, ਉਸ ਨਾਂ ਦੇ ਉੱਤੇ ਹੀ ਚੱਲਦੀ ਹੈ।
ਠੀਕ ਹੈ।
ਆਹ ਦੇਖ ਲਓ, ਅਸੀਂ ਕਿਤੇ ਬਾਹਰ ਨਹੀਂ ਖੜੇ, ਲੋਕੇਸ਼ਨ ਸਾਡੇ ਆਪਣੇ ਪਿੰਡ ਦੇ ਆ, ਮੁੰਡਾ ਸਾਡੇ ਪਿੰਡ ਦਾ ਜੀ। ਠੀਕ ਹੈ।
ਤੇ ਆਪਣੇ ਪਿੰਡ ਦਾ ਮਿੱਤਰੋ ਕੰਮ ਆ ਤੇ ਬਹੁਤ ਪੁਰਾਣਾ ਕੰਮ ਆ ਵੀਰਾਂ ਦਾ, ਸਾਰਾ ਕੁਝ ਮਿਲੂ ਤੁਹਾਨੂੰ। ਜੇ ਕੋਈ ਵੀਰ ਕਹਿੰਦਾ ਵੀ ਵੱਡੇ ਮੁਰਗੇ ਲੈਣੇ
ਇੱਕ ਵਾਰ ਤੁਹਾਨੂੰ ਹੋਰ ਦਿਖਾ ਦਿੰਦੇ ਆ ਜੀ, ਇਹ ਹੈਚਰ ਮਸ਼ੀਨ ਆ ਜਿੱਥੇ ਚੂਜ਼ੇ ਨਿਕਲਦੇ ਪਏ ਆ।
ਠੀਕ ਹੈ।
ਠੀਕ ਆ, ਇਦਾਂ ਹੈਚ ਹੁੰਦੇ ਆ, ਦੇਖ ਲਓ। ਠੀਕ ਆ, ਪਿਕਿੰਗ ਹੁੰਦੀ ਪਈ ਆ।
ਠੀਕ ਹੈ।
ਹਾਂਜੀ ਹਾਂ, ਇਹ ਅੰਡਾ ਟੁੱਟ ਰਿਹਾ ਦੇਖੋ।
ਠੀਕ ਹੈ।
ਹਾਂਜੀ ਹਾਂ, ਬਿਲਕੁਲ ਹੈਲਦੀ।
ਚੂਚਾ ਤਿਆਰ ਆ ਪੂਰਾ।
ਬਿਲਕੁਲ, ਇਹ ਕਲਰ ਕਲਰ ਦੇ ਬੱਚੇ ਨਿਕਲ ਰਹੇ ਆ, ਉਦਾਂ ਦੂਸਰੀ ਮਸ਼ੀਨ 'ਚ RIR ਦੇ ਨਿਕਲਦੇ ਪਏ ਆ।
ਠੀਕ ਹੈ।
ਯਾਨੀ ਕਿ ਵੀ ਸਾਡੇ ਕੋਲ ਦੋ ਬਰੀਡਾਂ ਤੇ ਅਸੀਂ ਜ਼ਿਆਦਾਤਰ ਕੰਮ ਕਰਦੇ ਆ। ਔਰ ਮਾਰਕੀਟ ਦੇ ਵਿੱਚ ਦੇਖੋ ਕਈ ਲੋਕ ਰੇਟ ਦੇਖੋ, ਹਰ ਸਾਡੇ ਡੀਲਰ 400 ਬੰਦਾ ਸਾਡੇ ਨਾਲ ਕੰਮ ਕਰਦਾ ਜੀ।
ਠੀਕ ਹੈ।
ਪੂਰੇ ਨਾਰਥ ਦੇ ਵਿੱਚ 400 ਬੰਦਾ ਸਾਡਾ ਜਿਹੜਾ ਕਸਟਮਰ ਹੈ, ਸਾਰੇ ਬੰਦਿਆਂ ਨੂੰ ਹੀ ਅਸੀਂ ਚਲੋ ਦਿੰਦੇ ਆ ਜੀ ਚਿਕਸ।
ਹਾਂਜੀ, ਹਾਂਜੀ।
ਠੀਕ ਆ, ਕਿਸੇ ਵੀ ਤਰ੍ਹਾਂ ਦਾ ਅਸੀਂ ਇਸ ਦੇ ਵਿੱਚ ਰੇਟ ਦਾ ਕੋਈ ਕੰਪੈਰੀਜ਼ਨ ਨਹੀਂ ਕਰਾਂ ਮੈਂ, ਯਾਨੀ ਕਿ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ, ਅਸੀਂ ਇੱਕ ਬਰੀਡ ਨੂੰ ਲੈ ਕੇ ਚੱਲੇ ਆ ਜੀ।
ਵੀ ਨੰਬਰ ਆ ਜਿਹੜਾ ਬਾਈਆਂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤਸੱਲੀ ਬਖਸ਼ ਕੰਮ ਹੋਊਗਾ। ਜਿਹੜਾ ਚਾਹੇ ਚੂਚਾ ਲੈਣਾ ਤੁਸੀਂ, ਚਾਹੇ ਕੋਈ ਵੱਡੀ ਮੁਰਗੀ ਲੈਣੀ ਆ, ਮੁਰਗੇ ਲੈਣੇ ਆ ਘਰੇ ਰੱਖਣ ਵਾਸਤੇ ਲੈਣੇ ਆ, ਜਾਂ ਕੋਈ ਮਿੰਨੀ ਮੰਨ ਕੇ ਚਲੋ ਆਪਦਾ ਕੰਮ ਸਟਾਰਟ ਕਰਨ ਵਾਸਤੇ ਪੂਰਾ ਸਟਾਕ ਲੈ ਕੇ ਜਾਣਾ, ਤਾਂ ਵੀਰ ਤੁਹਾਨੂੰ ਦੱਸਤਾ ਵੀ ਇੱਕ ਮਹੀਨੇ ਦੇ ਵਿੱਚ 1,20,000 ਚੂਚਾ ਕੱਢਦੇ ਆ। ਕੋਈ 1,20,000 ਮਿੱਤਰੋ ਛੋਟੀ ਮੋਟੀ ਗੱਲ ਨਹੀਂ ਹੈਗੀ। ਮਸ਼ੀਨਾਂ ਤੁਹਾਨੂੰ ਦਿਖਾਤੀਆਂ, ਇੱਧਰ ਹੈਚ ਹੁੰਦਾ ਤੇ ਇੱਧਰਲੀ ਸਾਈਡ ਚੂਚਾ ਨਿਕਲਿਆ ਦਿਖਾਤਾ, ਫਾਰਮ ਦਿਖਾਤਾ।
ਕੀ ਕੀ ਚੀਜ਼ਾਂ ਨੇ, ਸਾਰੀਆਂ ਗੱਲਾਂ ਤੁਹਾਡੇ ਮੂਹਰੇ ਸਾਫ਼ ਕਰਤੀਆਂ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਹੁਣ ਲਾਉਣਾ ਤੁਸੀਂ ਆ, ਪਹੁੰਚਣਾ ਤੁਸੀਂ ਆ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਬਿਲਕੁਲ, ਤੁਹਾਨੂੰ ਜਿੱਦਾਂ ਪਹਿਲਾਂ ਅਸੀਂ ਆਪਣਾ ਪੇਰੈਂਟ ਫਾਰਮ ਦਿਖਾਇਆ, ਆਹ ਸਾਡੀ ਹੈਚਰੀ ਆ। ਇਸ ਤੋਂ ਬਾਅਦ ਤੁਹਾਨੂੰ ਅਸੀਂ ਆਪਣਾ ਫਾਰਮ ਦਿਖਾਉਂਦੇ ਜਿੱਥੇ ਅਸੀਂ ਬਰੂਡਿੰਗ ਕਰਦੇ ਹਾਂ ਚੂਚੇ ਨੂੰ, ਜਿੱਥੇ ਮੰਨ ਕੇ ਚਲੋ 1 ਦਿਨ ਤੋਂ ਲੈ ਕੇ 20 ਦਿਨ ਦੇ, 25 ਦਿਨ ਦੇ ਚੂਜ਼ੇ ਅਸੀਂ ਬਰੂਡਿੰਗ ਕਰਦੇ ਹਾਂ, ਉਹ ਦਿਖਾ ਦਿੰਦੇ ਹਾਂ ਤੁਹਾਨੂੰ। ਹਾਂਜੀ।
ਉਧਰ ਵੀ ਤੁਹਾਨੂੰ ਵਿਜ਼ਿਟ ਕਰਾਵਾਂਗੇ ਮਿੱਤਰੋ, ਤੇ ਤੁਹਾਨੂੰ ਐ ਮੰਨ ਕੇ ਚੱਲੋ ਸਟੈਪ ਬਾਏ ਸਟੈਪ ਵੀਰ ਦੇ ਉਵੇਂ ਡਿਪਾਰਟਮੈਂਟ ਜਿਵੇਂ ਕਹਦੀਏ ਵੰਡੇ ਹੋਏ ਨੇ, ਹਨਾ?
ਬਿਲਕੁਲ ਜੀ, ਬਿਲਕੁਲ।
ਉਧਰ ਵੱਡੇ ਆ ਗਏ, ਇੱਥੇ ਆਂਡੇ ਆ ਗਏ, ਹੁਣ ਦੂਜੇ ਚ
ਹਾਂਜੀ, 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 ਬਿਲਕੁਲ, ਜਿੱਥੇ ਅਸੀਂ ਚਿਕਸ ਨੂੰ ਬਰੂਡਿੰਗ ਕਰਦੇ ਹਾਂ। ਬਾਈ ਜੀ, ਤੁਹਾਨੂੰ ਅਸੀਂ ਦਿਖਾ ਕੇ ਹਟੇ ਹਾਂ ਪਹਿਲਾਂ ਆਪਣਾ ਫਾਰਮ, ਫਿਰ ਹੈਚਰੀ। ਇਹ ਸਾਡਾ ਫਾਰਮ ਹੈ, ਠੀਕ ਹੈ ਜੀ, ਜਿੱਥੇ ਅਸੀਂ ਚੂਜ਼ਿਆਂ ਨੂੰ ਬਰੂਡਿੰਗ ਕਰਦੇ ਹਾਂ 1 ਦਿਨ ਤੋਂ ਲੈ ਕੇ ਤਕਰੀਬਨ 20-25 ਦਿਨਾਂ ਤੱਕ, ਜਿੰਨਾ ਵੀ ਸਾਡੇ ਕੋਲ ਆਰਡਰ ਆਉਂਦਾ।
ਠੀਕ ਹੈ।
ਤੁਸੀਂ ਦੇਖ ਸਕਦੇ ਚੂਜ਼ੇ, ਠੀਕ ਹੈ ਜੀ, ਬਿਲਕੁਲ ਸਵਸਥ ਫਿਰਦੇ ਪਏ ਆ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ, ਠੀਕ ਹੈ। ਇੱਕ ਆਹ ਪਾਰਟੀਸ਼ਨ ਆ, ਮੰਨ ਕੇ
ਜਿਵੇਂ ਕਹਿ ਦਈਏ ਇਹ ਹੁਣ ਚੂਚੇ ਆ ਜਿਹੜੇ ਮਿੱਤਰੋ ਸੇਲ ਦੇ ਲਈ ਤਿਆਰ ਆ।
ਬਿਲਕੁਲ ਜੀ,
ਪਹਿਲਾਂ ਤੁਹਾਨੂੰ ਅਸੀਂ ਵੱਡੇ ਮੁਰਗੇ ਦਿਖਾਏ, ਵੱਡੇ ਮੁਰਗੇ, ਉਦੋਂ ਬਾਅਦ ਚ ਉੱਥੋਂ ਆਉਂਦਾ ਜਿਵੇਂ ਕਹਿ ਦਈਏ ਆਂਡਾ, ਆਂਡਾ ਲਾਤਾ ਆਪਾਂ ਉੱਥੇ ਹੈਚਰੀ 'ਚ।
ਹੈਚਰੀ 'ਚ।
ਹੈਚਰੀ ਦੇ ਵਿੱਚੋਂ ਚੂਚਾ ਨਿਕਲਦਾ ਦਿਖਾਤਾ ਤੇ ਹੁਣ ਚੂਚਾ ਤੁਹਾਨੂੰ ਸੇਲ ਹੋਣ ਦੇ ਲਈ ਤਿਆਰ ਤਿਆਰ ਆ, ਤੁਹਾਡੇ ਘਰੇ ਜਾਣ ਦੇ ਲਈ ਤਿਆਰ ਆ, ਉਹ ਦਿਖਾਤਾ। ਜਿਵੇਂ ਕਹਿ ਦਈਏ ਪੂਰੇ ਦਾ ਪੂਰਾ ਪ੍ਰੋਸੀਜਰ ਆ ਜਿਹੜਾ ਆਪਾਂ ਪੂਰਾ ਸਾਰਾ ਕੈਪਚਰ ਕਰ ਲਿਆ ਮਿੱਤਰੋ।
ਆਹ ਦੇਖ ਲਓ ਬਾਈ ਜੀ।
ਕੋਈ ਉਹ ਕੰਮ ਨਹੀਂ ਹੈਗਾ ਵੀਰ ਦਾ ਵੀ ਆਂਡੇ ਕਿਤੋਂ ਲੈ ਲਏ, ਮੁਰਗੀ ਕਿਤੋਂ ਲੈ ਲਈ ਜਾਂ ਛੋਟੇ ਚੂਚੇ ਲਿਆ ਕੇ ਵੱਡੇ ਕਰਕੇ ਥੋੜੇ ਜਿਹੇ ਸੇਲ ਕਰਤੇ। ਸਾਰੇ ਦਾ ਸਾਰਾ ਪ੍ਰੋਸੈਸ ਆ ਵੀਰ ਦਾ ਆਪਦਾ ਹੀ ਆ, ਆਪਦੀ ਵੱਡੇ ਮੁਰਗੇ ਆ, ਆਪਦੀ ਜਿਵੇਂ ਕਹਿ ਦਈਏ ਬਰੀਡ ਹੀ ਆਪਦੀ ਹੋ ਗਈ ਹੁਣ।
ਬਿਲਕੁਲ ਬਾਈ, ਆਹ ਦੇਖ ਲਓ, ਤਕਰੀਬਨ ਸਾਡੇ ਕੋਲ ਇਸ ਟਾਈਮ ਇੱਥੇ, ਹਾਂਜੀ, ਛੋਟਾ ਵੱਡਾ ਲਗਾ ਕੇ ਨਾ ਚੂਜ਼ਾ 8 ਤੋਂ 10,000 ਚਿਕਸ ਪਿਆ ਜੀ ਇਸ ਟਾਈਮ।
ਠੀਕ ਹੈ, 8 ਤੋਂ 10,000 ਚਿਕਸ ਇੱਥੇ ਪਿਆ ਮਿੱਤਰੋ।
ਹਾਂਜੀ, ਹਾਂ।
ਜਿਵੇਂ ਬਈ ਨੇ ਪਹਿਲਾਂ ਦੱਸਿਆ 1,20,000 ਚਿਕਸ ਕੱਢਦੇ ਆ ਤੇ ਦੋ ਬਰੀਡਾਂ ਨੇ, ਦੋਨੇ ਹੀ ਮਿਲਦੀਆਂ ਨੇ।
ਬਿਲਕੁਲ ਬਾਈ ਜੀ, ਬਿਲਕੁਲ, ਬਿਲਕੁਲ।
ਤੇ ਆਂਡੇ ਬਹੁਤ ਦਿੰਦੀਆਂ ਨਾ, 270 ਆਂਡੇ ਸਾਲ ਦੇ।
ਬਿਲਕੁਲ। ਇਹ 230 ਤੋਂ 240, ਉਹ 280 ਜੋ ਬਰਾਊਨ ਲੇਅਰ ਆ ਸਾਡੀ।
ਉਹ 280।
ਬਿਲਕੁਲ।
280 ਆਂਡੇ ਮਿੱਤਰੋ ਸਾਲ ਦੇ ਦਿੰਦੀ ਆ ਬਰਾਊਨ ਲੇਅਰ।
ਹਾਂਜੀ, ਹਾਂਜੀ। ਇਹ ਬਰੂਡਿੰਗ
ਹੁਣ ਤਾਂ ਜਿਵੇਂ ਕਹਿ ਦਈਏ ਮਨ ਬਣਾ ਕੇ ਆਇਓ ਮਿੱਤਰੋ। ਹੁਣ ਘਰੇ ਵੀ ਅਸੀਂ ਦੇਖਿਆ ਵੀਰ ਛੋਟੇ ਚਿਕਸ ਲੈਣ ਦੇ ਲਈ ਆਏ ਸੀ ਬਾਈ ਕੋਲ, ਤੇ ਉਹ ਵੀ ਸਿੱਧੇ ਫਾਰਮ ਦੇ ਵਿੱਚ ਗਏ। ਤੇ ਇਹ ਫਾਰਮ ਆ ਜਿਹੜਾ, ਇਹ ਵੀ ਪਿੰਡ ਉਗੋਕੇ ਦੇ ਵਿੱਚ ਆ। ਜੇ ਤੁਸੀਂ ਵੱਡਾ ਲੈ ਕੇ ਜਾਣਾ ਕੋਈ ਚੂਚਾ ਤਾਂ ਸਿੱਧਾ ਇੱਥੇ ਵੇਟ ਕਰੋ, ਵੀਰ ਦਾ ਨੰਬਰ ਸਕਰੀਨ ਤੇ ਆਪਾਂ ਚਲਾਤਾ ਤੇ ਅੰਦਰ ਆਓ, ਜਿਹੜਾ ਮੰਨ ਕੇ ਚਲੋ ਚੂਚਾ ਵਧੀਆ ਲੱਗਦਾ ਆਪਦਾ ਫੜ ਕੇ ਲੈ ਜਾਓ।
ਬਿਲਕੁਲ ਜੀ।
ਤੇ ਉਹ ਕੰਮ ਨਹੀਂ ਹੈਗਾ ਵੀ ਮਾੜੇ ਜਿਹੇ ਚੱਕ ਕੇ ਫੜਾ ਤੇ ਗੱਟੇ 'ਚ, ਉਹ ਕੰਮ ਨਹੀਂ ਬਾਈ ਦਾ, ਸਿੱਧਾ ਫਾਰਮ ਦੇ ਅੰਦਰ ਵਾੜੂ ਤੁਹਾਨੂੰ।
ਬਿਲਕੁਲ ਬਾਈ ਜੀ, ਆਹ ਦੇਖ ਲਓ।
ਜਿਹੜਾ ਤੁਹਾਨੂੰ ਸਹੀ ਲੱਗਦੇ ਆ, ਆਪਦੇ 10, 12, 20, 100, 50 ਜਿੰਨੇ ਲੈ ਕੇ ਜਾਣੇ ਆ, ਆਪਦੇ ਅੰਦਰ ਆਓ, ਫੜੋ ਆਪਦੀ ਤਸੱਲੀ ਨਾਲ, ਆਪਦੀ ਜਿਵੇਂ ਕਹੀਏ ਪੂਰੀ ਫੁੱਲ ਤਸੱਲੀ ਨਾਲ ਲੈ ਕੇ ਜਾਓ ਚੂਚਾ।
ਬਿਲਕੁਲ ਜੀ, ਹਾਂਜੀ।
ਤੇ ਇੰਨੀ ਕੁ ਗਾਰੰਟੀ ਤੁਹਾਨੂੰ ਕੋਈ ਫਾਰਮ ਵਾਲਾ ਨਹੀਂ ਦਿੰਦਾ। ਤੁਸੀਂ ਜਾਓਗੇ, ਅਗਲਾ ਕਹਿੰਦਾ ਦਫ਼ਤਰ 'ਚ ਬੈਠੋ, ਠੰਡਾ ਪੀਓ, ਲਿਆ ਕੇ ਦੇ ਦਿੰਦੇ ਆ। ਉਦੋਂ ਬਾਅਦ ਦੇ ਵਿੱਚ ਉਹ ਜਾ ਕੇ ਤੁਹਾਡੇ ਹੋ ਗਏ ਬਿਮਾਰ, ਮਰ ਗਏ, ਉਹਦੇ 'ਚ ਹੁੰਦਾ ਨੁਕਸਾਨ।
ਬਿਲਕੁਲ ਜੀ।
ਤੇ ਇੱਥੇ ਇੰਨੀ ਕੁ ਗਾਰੰਟੀ ਬਾਈ ਬਿੰਦਰ ਦਿੰਦਾ, ਕਹਿੰਦਾ ਸਿੱਧਾ ਅੰਦਰ ਆਓ, ਜਿਹੜਾ ਤੁਹਾਨੂੰ ਸਵਸਥ ਲੱਗਦਾ, ਤੁਹਾਡਾ ਮਨ ਖੜਦਾ, ਉਹ ਲੈ ਕੇ ਜਾਓ ਫੜ
ਬਿਲਕੁਲ ਜੀ, ਬਿਲਕੁਲ, ਬਿਲਕੁਲ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਦੇਖੋ ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੇ।
ਹਾਂਜੀ।
ਅਸੀਂ ਪੰਜਾਬ ਦੇ ਇੱਕ ਮੰਨ ਕੇ ਚਲੋ ਨਾਰਥ ਦੇ ਵਿੱਚ ਇਹੋ ਜਿਹੇ ਬੰਦੇ ਆ ਜਿਹੜੇ ਘੱਟ ਮਾਰਜਨ ਤੇ ਕੰਮ ਕਰਦੇ ਆ ਜੀ। ਕਈ ਲੋਕ ਸਾਡੇ ਤੋਂ ਚੂਜ਼ਾ ਤਾਂ ਨਹੀਂ ਲੈਂਦੇ, ਕਹਿੰਦੇ ਇਹਨਾਂ ਦੇ ਰੇਟ ਬਹੁਤ ਸਸਤੇ ਆ ਜੀ। ਦੇਖੋ, ਅਸੀਂ ਇਸ ਪੋਲਟਰੀ ਨੂੰ ਨਾ ਕਾਮਯਾਬ ਕਰਨਾ ਚਾਹੁੰਦੇ ਆ, ਸਾਡੇ ਜਿਹੜੇ ਦਾਦੇ ਪੜਦਾਦਿਆਂ ਦੀ ਇਹੀ ਸੋਚ ਹੈ, ਠੀਕ ਹੈ ਜੀ। ਸਾਡੇ ਨਾਲ 400 ਫਾਰਮਰ ਜੁੜਿਆ ਹੋਇਆ ਜੀ।
ਬਾਕੀ ਵੀਰਾਂ ਦਾ ਮਿੱਤਰੋ 35 ਤੋਂ 35 ਸਾਲ ਪੁਰਾਣਾ ਕੰਮ ਆ, ਤੁਹਾਨੂੰ ਦੱਸ ਦਿੱਤਾ ਸੀ ਪਹਿਲਾਂ ਵੀ ਆਪਾਂ, ਹਨਾ। ਤੇ ਜਿਹੜਾ ਇਹ ਕੰਮ ਆ ਚੂਚਿਆਂ ਵਾਲਾ, ਸਾਰੀ ਪੋਲਟਰੀ ਵਾਲਾ, ਵੱਡੇ ਮੁਰਗੇ ਵਾਲਾ, ਹੋਲਸੇਲ ਵਾਲਾ ਕੰਮ ਹੀ ਆ ਜਮਾ।
ਬਿਲਕੁਲ ਜੀ, ਪਿੰਡ ਦੇ ਵਿੱਚ ਕਦੇ ਵੀ ਕਿਸੇ ਬੰਦੇ ਨੇ ਸਾਨੂੰ ਫੋਨ ਕਰੋ ਨਾ ਕਰੋ, ਜਦੋਂ ਮਰਜ਼ੀ ਆ ਜਾਓ ਜੀ। ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਪੱਪੂ ਪੋਲਟਰੀ ਫਾਰਮ, ਜਿਹਨੂੰ ਪੱਪੂ ਜਿਹੜਾ ਨਾਂ ਹੈ ਬੜਾ ਮਸ਼ਹੂਰ ਹੈ ਜੀ। ਪੂਰੀ ਦੁਨੀਆ ਜਾਣਦੀ ਹੈ।
ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਆ ਜਾਓ ਮਿੱਤਰੋ, ਕਰ ਦੋ ਦੱਬ ਕੇ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀਰ।
ਸਤਿ ਸ਼੍ਰੀ ਅਕਾਲ।